ਹੈਲੋ ਜੀ, ਸਤਿ ਸ੍ਰੀ ਅਕਾਲ। Dullat Sardari Boutique channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈਗਾ ਜੀ, ਹੁਣ ਆਪਾਂ ਬਣਾਉਣੇ ਹੈਗੇ ਸਬਜ਼ੀ ਦੀ ਤਿਆਰੀ ਕਰਦੇ ਹਾਂਗੇ। ਸਵੇਰੇ ਸਵੇਰੇ ਆਪਣੇ ਆਹੀ ਕੰਮ ਹੁੰਦੇ ਨੇ ਨਾ। ਅੱਜ ਆਪਾਂ ਪਨੀਰ ਬਣਾਇਆ ਸੀ, ਕੱਲ੍ਹ ਸਾਡਾ ਦੁੱਧ ਭਾਈ ਖਰਾਬ ਹੋ ਗਿਆ। ਰੇਹ ਪਾਉਂਦੇ ਸੀਗੇ, ਰੇਹ ਪਾਉਂਦੇ ਦੁੱਧ ਵੱਧ ਰੱਖ ਲਿਆ, ਕਿਉਂਕਿ ਨਾ ਥੋੜਾ ਸੀ ਨਾ ਉਹ ਪਾਉਣ ਦੇ ਕੰਮ ਆਉਂਦਾ ਸੀ, ਵੀ ਜੇ ਘਰੇ ਰੱਖ ਲਿਆ ਤਾਂ ਉਹ ਖਰਾਬ ਹੋ ਗਿਆ, ਗਰਮੀ ਜ਼ਿਆਦਾ ਸੀ ਨਾ। ਫਿਰ ਆਪਾਂ ਇਹਦਾ ਪਨੀਰ ਕੱਢ ਲਿਆ। ਹੁਣ ਆਪਾਂ ਇਹਦੇ ਵਿੱਚ ਬੇਸਣ ਪਾਉਣੇ ਹੈਗੇ, ਇੰਨਾ ਕੁ ਬੇਸਣ ਲੈਂਦੇ ਆਪਾਂ, ਥੋੜਾ ਥੋੜਾ ਪਾਉਣੇ ਆਪਾਂ ਲੂਣ ਮਿਰਚ। ਤੇ ਫਿਰ ਆਪਾਂ ਇਹ ਗੁੰਨ ਲਾਂਗੇ ਇਹਨੂੰ ਆਟੇ ਵਾਂਗੂ। ਥੋੜਾ ਥੋੜਾ ਲੂਣ ਮਿਰਚ ਆਪਣੇ ਸਵਾਦ ਅਨੁਸਾਰ ਹੈ ਨਾ, ਜਿੰਨਾ ਕੁ ਆਪਾਂ ਪਾਉਣਾ ਹੈਗਾ। ਫਿਰ ਆਪਾਂ ਸਬਜ਼ੀ 'ਚ ਵੀ ਨਾ ਕਿਤੇ ਵੱਧ ਪਾ ਲਈਏ, ਥੋੜਾ ਥੋੜਾ ਹੀ ਪਾਵਾਂਗੇ।
ਇਹ ਵਧੀਆ ਬਣੂ, ਵਧੀਆ ਬਣੂ।
ਵਧੀਆ ਬਣੂ, ਖਾ ਕੇ ਦੇਖ ਲਈ, ਪਤਾ ਲੱਗ ਜੂ ਨਾ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਮਿਕਸ ਕਰਕੇ, ਪਨੀਰ ਦਿਖਾਇਆ ਵੀ ਹੈ ਕਿਤੇ, ਫਿਰ ਬਾਅਦ ਚ ਭੈਣਾਂ ਕਹਿਣ ਦਿਖਾਇਆ ਨਹੀਂ। ਮੇਰਾ ਕੈਮਰਾਮੈਨ ਭਾਈ ਇਹੋ ਜਿਹਾ ਹੀ ਹੈਗਾ, ਇਹ ਛੇਤੀ ਕੈਮਰਾ ਘੁਮਾਉਂਦਾ ਨਹੀਂ ਹੈਗਾ।
ਬੇਸਣ ਦੇ ਪਕੌੜੇ। ਪਨੀਰ ਹੀ ਹੈ, ਜਦੋਂ ਕਹਿੰਦਾ ਬਸ ਪਨੀਰ ਹੀ ਹੈ।
ਤੇ ਆਪਾਂ ਇਹਨੂੰ ਮਿਕਸ ਕਰਕੇ ਆਟੇ ਵਾਂਗੂ ਗੁੰਨ ਲਾਂਗੇ। ਵਧੀਆ ਗੁੱਝਦਾ ਗਾ, ਪਾਣੀ ਵੀ ਨਹੀਂ ਪਾਇਆ ਹਜੇ ਮੈਂ ਤਾਂ, ਸ਼ਾਇਦ ਇਸ ਤਰ੍ਹਾਂ ਹੀ ਗੁੱਝ ਜੇ। ਦੇਖੋ ਜੀ, ਇਸ ਤਰ੍ਹਾਂ ਹੋ ਗਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਆਟੇ ਵਾਂਗੂ ਗੁੰਨ ਲਾਂਗੇ। ਪਾਣੀ ਮੈਂ ਬਿਲਕੁਲ ਨਹੀਂ ਪਾਇਆ, ਮੈਂ ਕੋਲ ਲਈ ਬੈਠੀ ਆ, ਨਹੀਂ ਪਾਇਆ ਹੈਗਾ। ਤੇ ਜੇਕਰ ਇਸ ਤਰ੍ਹਾਂ ਠੀਕ ਆ ਗਿਆ ਨਹੀਂ, ਆਪਾਂ ਥੋੜਾ ਜਿਹਾ ਪਾਣੀ ਪਾ ਲਾਂਗੇ ਨਾ। ਆਪਾਂ ਇਹਦੀਆਂ ਟਿੱਕੀਆਂ ਬਣਾਉਣੀਆਂ ਨੇਗੀਆਂ, ਜਾਂ ਆਪਾਂ ਗੋਲ ਜਿਹੇ ਉਹ ਬਣਾ ਲਾਂਗੇ ਲੱਡੂ ਜੇ।
ਛੋਟੇ ਛੋਟੇ। ਮੈਂ ਪਹਿਲੀ ਵਾਰ ਦੇਖ ਰਹੀ ਹਾਂ।
ਨਾ, ਮੈਂ ਤਾਂ ਬਹੁਤ ਵਾਰ ਖਾਧੀ ਵੀ ਅਸੀਂ, ਬਹੁਤ ਸਵਾਦ ਸੀ। ਬਾਬਾ ਜੀ ਦੀਵਾਨ ਲਾਉਣ ਗਏ ਸੀਗੇ ਬੱਗੋਵਾਲ।
ਕਿਹੜੇ ਬਾਬੇ?
ਹਾਂਜੀ।
ਉਹ ਤਾਂ ਬਣਾਈ ਸੀ।
ਤੇ ਕਹੇ ਜੀਆਂ ਕਰਦੇ ਨੇ ਮਾਂ ਦੇ ਪੁੱਤ। ਨਹੀਂ ਬਸ।
ਮੈਂ ਤਾਂ ਟਿਕਟਾਂ ਨਹੀਂ ਕਰਦਾ।
ਟਿਕਟਾਂ ਲੈ ਦੇ ਭਾਈ।
ਇਹ ਤਾਂ ਦਵਾਈ ਹੈ।
ਅੱਛਾ, ਹੁਣ ਤਾਂ ਲੀਲ ਦੇਖੀ ਕਦੀ ਕੋਈ ਲੀਲ ਪਾਇਆ ਪਾਇਆ।
ਚੱਲ ਕੋਈ ਨਾ, ਜਿਹੜਾ ਕੁਛ ਹੋ ਗਿਆ ਆ ਗਿਆ, ਉਹਨੂੰ ਬਿੰਦੇ ਬਿੰਦੇ ਲੋਈ ਛੇੜੇ ਦਾ।
ਬਸ ਹੁਣ।
ਨਾ ਪਾਏ 12 1 ਵਜੇ ਤੋਂ ਬੈਠੇ ਰਹਿੰਦੇ। ਜੇ ਮੈਂ ਕੱਲ ਦੁਕਾਨ ਤੋਂ ਭੱਜ ਕੇ ਆਇਆ ਸੀਗਾ।
ਗਿਆ ਜਦੋਂ ਆਥਣੇ ਮੈਂ ਦੇਖ ਬਣਾਉਣ।
ਮੈਂ ਕਿਹਾ ਤੂੰ ਏਸੀ ਚ ਨਾ ਜਾ, ਏਸੀ ਬਾਈ ਗਿਆ ਦੁਕਾਨ ਚ ਲਾਤਾਂ ਮਾਰਦਾ, ਕਮਰੇ ਚ ਭੱਜਿਆ ਫਿਰ ਏਸੀ ਚ।
ਕਰੇ ਨਾ।
ਓਏ ਆਏ ਨਹੀਂ ਫਿਰ ਇਹਨੂੰ ਆਇਆ 2 ਮਿੰਟ ਗੱਲਾਂ ਮਾਰ।
ਨਾ ਨਾ।
ਅੱਗ ਵਾਲੀ ਸੀ।
ਗਰਮੀ ਵਾਲੀ ਆ ਬਾਹਰ ਦੇ ਬਾਹਰ।
ਰੋਜ਼ ਹੀ ਕਹਿੰਦੇ, ਰਾਤ ਨੂੰ ਵੀ ਕਹਿੰਦੇ ਵਿਚਾਰੇ ਕਿ ਵੀ ਮੈਨੂੰ ਬਾਹਰ।
ਕੱਢ ਦੋ ਮੈਨੂੰ ਮੰਜਾ, ਮੈਂ ਬਾਹਰੇ ਡਾਹੂੰ ਅੱਜ। ਜਦੋਂ ਰਾਤ ਪਰਸੋਂ
ਹਾਂ, ਕਹਿੰਦਾ ਮੈਂ ਮੰਜਾ ਬਾਹਰ ਡਾਹੂੰਗਾ।
ਗਰਮੀ ਹੈਗੀ।
ਬੀਬੀ ਇਹ ਲੈ ਡਾ ਲਿਆ ਦੋ ਤਿੰਨ ਜਣੇ ਦਾ।
ਵੇ ਮੈਂ
ਗਰਮੀ ਨੂੰ।
ਬੀਬੀ ਤਾਂ ਭੱਜ ਗਈ, ਕਹਿੰਦੀ ਮੈਂ ਤਾਂ ਕੋਈ ਗਰਮੀ ਚ ਪੈਂਦੀ।
ਕੋਈ ਮਾਰ ਦੇ ਨਾ ਕੱਲ ਆਥਣੇ ਫਿਰ ਕਰੇ ਨਾ ਕਿ ਮੈਨੂੰ ਨਵੀਏ ਲੈ ਜਾ। ਮੈਂ ਗਈ, ਦੁਨੀਆ ਮੱਚ ਗਈ, ਦੁਨੀਆ ਮੱਚ ਗਈ। ਮੈਂ ਕਿਹਾ ਕੀ ਹੋ ਗਿਆ? ਉਹ ਮੱਚ ਗਈ ਦੁਨੀਆ।
ਗਰਮੀ ਦਾ ਹੁਣ ਇੰਨੀ ਹੈ, ਪਤਾ ਹੀ ਹੈ
ਮੈਂ ਕੋਈ ਪਾਏ ਗਿਆ ਹੁਣ ਤਾਂ ਦੁਨੀਆ ਮੱਚ ਗਈ। ਜਦੋਂ ਲਿਆ ਕੇ ਕੁਲਦੀਪ ਵਾਲੇ ਬੈੱਡ ਤੇ ਡਿੱਗ ਪਿਆ ਫਿਰ ਠੰਡੇ ਠੰਡੇ।
ਨਹੀਂ, ਮੈਂ ਕਿਹਾ ਉੱਧਰ ਨਾ
ਉੱਥੇ ਹੀ ਸੌਂ ਗਿਆ ਕੋਈ ਖਿਚੜੀ ਕਰ।
ਨਾ ਫਿਰ ਉਹ ਤਾਂ ਕਹਿੰਦਾ ਮੈਂ ਏਸੀ ਪੈਂਦਾ ਨਹੀਂ।
ਹਾਂ।
ਤੂੰ ਕਹਿੰਦਾ ਮੈਂ ਏਸੀ ਪੈਂਦਾ।
ਭਾਈ ਜਵਾਕਾਂ ਵਾਂਗੂ ਦਿਨੇ ਸੌਂ ਕੇ ਰਾਤ ਨੂੰ ਮੈਂ ਸਾਰੇ ਰਾਤ ਉੱਠ ਬੈਠ।
ਤਜਰਬਾ ਭਾਈ, ਮੇਰੀ ਤਾਂ ਬੌਂਦਲ ਗਿਆ ਸੀ ਮੈਂ ਤਾਂ ਬਿੰਦ।
ਤੈਨੂੰ ਕਹੀ ਵੀ ਇਹਨੇ ਵੀ ਅੰਦਰ ਰਿਹਾ ਕਰ।
ਕਹੀ ਨਾ ਵੀ ਗਰਮੀ ਆ ਵੀ, ਗੱਲ ਤਾਂ ਮੰਨਦੀ ਨਹੀਂ। ਕੋਈ ਨਹੀਂ, ਅੰਦਰੋਂ ਬਾਹਰ ਨਿਕਲੇ ਨਹੀਂ, ਉਹ ਐ ਤੇ ਵੀ ਤਾਂ ਉਹੀ ਮਾਰੀ ਜਾਂਦੇ।
ਵੀ ਆਈ ਠੰਡ ਹੋਊਗੀ ਬਾਹਰੇ ਵੀ ਇਹਨਾਂ ਨੂੰ ਆਈ ਸੀ।
ਹਾਂਜੀ, ਦੇਖੋ ਆਪਾਂ ਇਸ ਤਰ੍ਹਾਂ ਟਿੱਕੀਆਂ ਬਣਾ ਰਹੇ ਹਾਂ ਇਹਦੀਆਂ। ਫਿਰ ਆਪਾਂ ਇਹਨਾਂ ਨੂੰ ਤਲ ਲਾਂਗੇ, ਫਿਰ ਆਪਾਂ ਬਾਅਦ ਚ ਆਪਾਂ ਦੋ ਕੁ ਆਲੂ ਪਾ ਲਾਂਗੇ, ਕਿਉਂਕਿ ਡੰਗ ਸਾਰਨਾ ਜੀ ਆਪਾਂ, ਇਹ ਨਹੀਂ ਹੈਗਾ ਨਾ ਵੀ ਆਪਾਂ ਕੱਲਾ ਪਨੀਰ ਹੀ ਖਾਣਾ ਹੈਗਾ। ਤੇ ਉਸ ਤੋਂ ਬਾਅਦ ਵਿੱਚ ਇੱਕ ਕੱਦੂ ਬਣਾ ਲਾਂਗੇ, ਕੋਈ ਭੈਣ ਭਾਈ ਆ ਜਾਂਦਾ ਨਾ।
ਸਵਾਦ ਨੂੰ ਨਹੀਂ ਬਣਾ ਰਹੇ ਕਿ।
ਕੱਲੇ ਸਵਾਦ ਨੂੰ ਨਹੀਂ ਅਸੀਂ ਬਣਾ ਰਹੇ ਹੈਗੇ।
ਅਸੀਂ ਤਾਂ
ਕੀ ਕਰੀਏ ਜੀ, ਸਵਾਦ ਨੂੰ ਜੀਵਨ ਤਾਂ ਦੇਖਿਆ ਹੀ ਨਹੀਂ ਜਾਂਦਾ ਹੈਗਾ ਨਾ, ਦੂਜਿਆਂ ਬਾਰੇ ਸੋਚਿਆ ਜਾਂਦਾ ਹੈ। ਵੀ ਸਰਜੂ ਸਾਰਿਆਂ ਨੂੰ। ਨਵੀਂ ਪੱਖਾ ਬਾਹਲਾ ਘਟਾਤਾ ਭੈਣੇ, ਮੱਖੀਆਂ ਆਉਂਦੀਆਂ।
ਕੱਪੜੇ ਧੋ ਦੇ ਪਾਪੇ ਦੇ।
ਧੋ ਲੈ।
ਕਿ ਵਿਆਹ ਕਰਾ ਦਾਂ?
ਬਸ ਕਰੀ ਜਾਂਦੇ ਅਸੀਂ। ਜਦੋਂ ਇੱਧਰ ਆ ਗਈ ਮੈਂ ਫੇਰ ਜਾਊਂ ਮੱਝਾਂ ਬੰਨੀ। ਅੱਜ ਮੇਰੇ ਤਾਂ ਮੱਝ ਵੀ ਇੱਕ ਬਿਮਾਰ ਹੋਈ ਪਈ, ਉਹੀ ਦੁੱਧ ਦਿੰਦੀ ਸੀ, ਉਹੀ ਅੱਜ ਬਿਮਾਰ ਹੋਈ ਪਈ ਖੜੀ ਹੈ ਵਿਚਾਰੀ।
ਬੁਖਾਰ ਹੋ ਗਿਆ?
ਦੇਖਣਾ ਹੋਰ ਡਾਕਟਰ ਨੂੰ ਬੁਲਾਉਣਾ ਹੈਗਾ, ਫਿਰ ਦੇਖਦੇ ਆਂਗੇ, ਦੁੱਧ ਨਹੀਂ ਦਿੱਤਾ।
ਉਹ ਆਪਣੀ ਦਾ ਬਿੱਲ ਲਾ ਕੇ ਉਹ ਲੈ ਗਏ ਕੱਲ।
ਡਾਕਟਰ ਨੂੰ ਫੋਨ ਕਰ ਦਿੰਦੇ।
ਅੱਛਾ, ਇਹਨਾਂ ਨੂੰ ਤਲ ਲਾਂਗੇ ਫਿਰ।
ਨਵੀਂ ਕੱਦੂ ਲਿਆ ਕੇ ਪੁੱਤ। ਕਾਹਲੀ ਬਾਹਲੀ ਹੈ ਜੀ, ਕੀ ਕਰੀਏ, ਇੱਕ ਕੱਦੂ ਦੀ ਸਬਜ਼ੀ ਬਣਾਉਣੀ ਹੈ ਨਾ, ਕੰਮ ਵਾਧੂ ਪਿਆ।
ਹੈਂ?
ਲਓ ਜੀ, ਆਪਣਾ ਤੇਲ ਹੋ ਗਿਆ ਗਰਮ। ਕਈ ਤੇ ਮੈਂ ਇਸ ਤਰ੍ਹਾਂ ਬਣਾ ਲਏ ਨਾ, ਤੇ ਕਈ ਦੇ ਟਿੱਕੀਆਂ ਜੇ ਬਣਾ ਲਈਆਂ। ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਛੱਡ ਦਿੰਨੇ ਆਂਗੇ। ਕਿਵੇਂ ਗਾਲਾਂ ਕਰੀ ਜਾਂਦੀ ਮੱਝ?
ਨਾ।
ਗਾਲਾਂ ਤਾਂ ਕਰਦੀ ਆ ਕੁਲਦੀਪ, ਮੈਂ ਦੇਖੀ ਤਾਂ ਨਹੀਂ।
ਮਾੜਾ ਮੋਟਾ ਕਰਦੀ ਹੋਊ, ਕੱਖ ਨਹੀਂ ਨਾ ਖਾਧੇ।
ਮੈਂ ਤਾਂ ਡਾਕਟਰ ਨੂੰ ਪੁੱਛਿਆ ਹੁਣ।
ਫਿਰ ਉਹ ਆਉਂਦੇ ਹੀ ਆਜੂ ਪਹਿਲਾਂ। ਪਕਾ ਲੈਂਦੇ ਨਾ, ਸਰਕਾਰੀ ਵਾਲੇ ਅਸੀਂ ਨਹੀਂ ਸੱਦਦੇ ਹੁੰਦੇ। ਲੈ ਠੀਕ ਹੈ।
ਕਿੰਨੇ ਸੋਹਣੇ ਬਣ ਗਏ।
ਲੋ ਜੀ।
ਇਹ ਤਾਂ ਹੁਣ ਖਾਣ ਚ ਵੀ ਬੜੇ ਵਧੀਆ ਲੱਗੇ।
ਪਹਿਲਾਂ ਖਾ ਹੀ ਲੈਂਦੇ ਆਪਾਂ, ਬਹੁਤ ਵਧੀਆ ਲੱਗਦੇ ਨੇ ਨਾ।
ਇਹਨਾਂ ਭਾਂਡੇ ਨਹੀਂ। ਅਸੀਂ ਆਲੂ ਦੇ ਫਾੜੇ ਪਾ ਲਾਂਗੇ।
ਹਾਂ, ਇਹ ਪਾ ਲਾਂਗੇ।
ਨਹੀਂ ਤਾਂ ਫਿਰ ਖਿੰਡ ਕੇ ਜੀ ਖਰਾਬ ਹੋ ਜਾਣਗੇ। ਐਂ ਹੁੰਦੇ ਹੁੰਦੇ ਨੇ ਜੀ।
ਪਹਿਲਾਂ ਮੈਂ ਗੈਸ ਫੁੱਲ ਤੇ ਛੱਡ ਲਿਆ ਸੀ, ਹੁਣ ਥੋੜਾ ਜਿਹਾ ਘਟਾ ਲਿਆ। ਚਲੋ।
ਅਸੀਂ ਪਾਵਾਂਗੇ ਦੋ ਕੁ ਆਲੂ ਕੱਟ ਕੇ ਵਿੱਚ ਨਾ, ਵਧੀਆ ਬਣ ਜੂ।
ਹੁਣ ਮੈਨੂੰ ਐਂ ਦੱਸ ਤੂੰ ਵੀ ਮੈਂ ਕੱਦੂ ਦਾਲ ਧਰ ਲਾਂ ਕਿ ਆਲੂ ਉਲੂ ਜੀਰਾ, ਫਿਰ ਤੈਨੂੰ ਵੀ ਲੇਟ ਹੋ ਜੂ ਉਧਰ।
ਹਾਂ, ਜੇ ਆਲੂ ਕੱਟ ਕੇ, ਹਾਂ ਆਲੂ ਕੱਟ ਲੈ,
ਕੱਦੂ ਮੈਂ ਚੀਰ ਦੂ ਇੰਨੇ, ਤੁਸੀਂ ਆਲੂ ਕੱਟ ਲਓ।
ਲੈ ਫਿਰ ਨਵੇਂ ਉਹ ਲਾਏ ਪਏ ਨੇ।
ਕੱਦੂ ਨਵੀਂ ਕੱਟ ਦੂਗੀ, ਉਹ ਤਾਂ ਚਲ ਆਪਾਂ ਨੂੰ ਦਿਨੇ ਚਾਹੀਦੀ ਹੈ ਨਾ
ਹੂੰ, ਹਾਂ, ਮਗਰੋਂ ਧਰ ਦਾਂਗੇ ਇਹ ਬਣਾ ਕੇ, ਉੱਥੇ ਧਰ ਦਾਂਗੇ।
ਕੱਦੂ ਦੀ। ਹਾਂ
ਮੈਂ ਇੱਕ ਲੱਕੜ ਲਾ ਲੂੰਗੀ ਮੈਂ ਆਲੂ ਚੀਰ ਦੂੰਗੀ।
ਠੀਕ ਆ, ਬਹੁਤ ਵਧੀਆ ਲੱਗਦੇ ਨੇ ਦੇਖਣ ਨੂੰ ਇਸ ਤਰ੍ਹਾਂ ਟਿੱਕੀਆਂ ਜਿਹੀਆਂ ਨਾ, ਜੇ ਸੌਸ ਨਾਲ ਖਾਣੀਆਂ ਹੋਣ ਕਿੰਨੇ ਵਧੀਆ
ਹੂੰ, ਦੇਖੀ।
ਦੂਜਾ ਪੱਖਾ ਚੱਲਦਾ ਕਿ ਨਹੀਂ?
ਲੱਗਦੇ। ਹਾਂ ਵਾਧੂ ਨੇਗੇ।
ਕਿਹੜਾ?
ਥੱਲੇ ਵਾਲਾ।
ਦੇਖੀ ਤੋੜ ਕੇ ਆਪਾਂ ਇਹਨਾਂ ਨੂੰ,
ਕਿੱਥੇ?
ਦਸ ਹੀ ਕਰਾ ਦੂੰਗੀ।
ਹਾਂ, ਕਿਉਂ?
ਗਰਮੀ ਆਉਂਦੀ ਹੋਊਗੀ ਲਾਉਣ ਨੂੰ ਕਹਿੰਦੇ ਹੁਣ।
ਸਾਡੇ ਸਾਡੇ ਪਰੋੜੇ ਬੈਠੇ ਨੂੰ ਲਾ ਲਿਆ ਕਰਾਂਗੇ, ਲਾ ਲਿਆ ਕਰਾਂਗੇ।
ਜ਼ਰੂਰੀ ਨਾ ਹੁਣ ਤੱਤੀ ਅੱਗ ਬਣ ਕੇ ਆਉਂਦਾ।
ਲਓ ਜੀ, ਇਸ ਤਰ੍ਹਾਂ ਬਣ ਗਿਆ,
ਆਏ ਥੱਲੇ ਬਹਿ ਜਾਏਗਾ ਥੱਲੇ।
ਨਾ, ਇੱਥੇ ਸੇਕ
ਉਰੋਂ ਸੰਭਰਦੀ ਹੈ, ਫਿਰ ਉਰੇ ਕਰ ਲੈ ਕੇ ਮਿਲ ਜਾ।
ਕੁਰਕੁਰੇ ਕੁਰਕੁਰੇ ਲੱਗਦੇ ਨੇ ਨਾ।
ਇੱਥੇ ਸੇਕ ਮਾਰਨ ਲੱਗ ਜਾਂਦੇ ਨੇ, ਰੋਟੀ ਪਕਾਉਂਦੇ ਨੇ। ਮੈਂ ਕਿਹਾ ਫੇਰ ਡਿੱਗਦਾ ਹੈ
ਬਈ ਸੇਕ ਤਾਂ ਅੰਦਰ ਹੀ ਹਟੂ।
ਹੋਰ ਸੇਕ ਡਿੱਗਦਾ ਨਾ।
ਹਜੇ ਤਾਂ ਪੱਖੇ ਪੁੱਖੇ ਨਾਲ ਉਹਦੇ ਕੀ ਲੋਟ ਆ।
ਉਰੇ ਠੰਡਾ ਸੌਕਾ ਆ ਹੁਣ ਉਰੇ ਵਧੀਆ ਠੰਡਾ।
ਜੇ ਨਾਲੇ ਕੋਈ ਪਤਾ ਸੁਤਾ ਲੈਣਾ ਆਉਂਦਾ ਉੱਧਰ ਬੈਠ ਜਾਂਦੇ ਨੇ, ਫਿਰ ਇੱਥੇ ਬਿਠਾਉਣਾ ਅਗਲਾ ਔਖਾ ਹੋ ਜਾਂਦਾ ਗਾ।
ਹਾਂ, ਉਰੇ ਵਧੀਆ ਠੰਡਾ ਭਾਈ।
ਵਧੀਆ ਬਣ ਗਏ ਨਾ,
ਹੂੰ।
ਜਿਵੇਂ ਉਹ ਨਹੀਂ ਹੁੰਦੇ ਆਲੂ ਬੜੀਆਂ।
ਹੂੰ, ਕਰਦਾ ਬੰਦ।
ਦੇਖ ਲਓ,
ਤੇ ਪਾਪੇ ਦੁੱਧ ਕਰ ਦਿੰਦੀ ਹੈ ਹਨਾ।
ਕਰ ਲਓ। ਬਸ ਆਈ ਤਰੀ ਜੀ ਬਣੂ ਇਹਦੀ
ਤਰੀਏ ਬਣੂ ਪੁੱਤ, ਸੁੱਕੀ ਤਾਂ ਸਵਾਦ ਨਹੀਂ ਲੱਗਣੀ।
ਨਾ, ਐਵੇਂ
ਹਾਂ।
ਉਹ ਤਾਂ ਸਵਾਦ ਬਣੇ ਹੋਣੇ
ਹੂੰ। ਨਹੀਂ, ਰੋਜ਼ ਆਈ ਜਾਂਦੇ ਨੇ।
ਹੈ।
ਹੋ ਜਾਈ ਜਾਂਦੇ, ਮੈਨੂੰ ਦੁੱਧ ਪਾ ਦੇ।
ਫੇਲ ਹੋ ਗਈ।
ਫੇਲ ਨਹੀਂ ਹੋਈ ਉਹ, ਮੈਨੂੰ ਦੁੱਧ ਪਾ ਦੇ।
ਹੋਈ ਹੁਣ ਆਪਾਂ ਖਾਂਦੇ ਆਂਗੇ ਰੋਟੀ। ਸਾਡੀ ਖੱਟੀ ਲੱਸੀ, ਮੇਰੀ ਤੇ ਬੀਬੀ ਦੀ ਨਵੀਂ ਦੀ ਕੱਚੀ ਲੱਸੀ। ਇੱਕ ਥਾਲ ਦੇ ਵਿੱਚ ਹੀ ਖਾਵਾਂਗੇ ਸਾਰੇ, ਜ਼ਿਆਦੇ ਭਾਂਡੇ ਨਹੀਂ ਕਰਦੇ। ਮੱਖੀਆਂ ਪਹਿਲਾਂ ਆ ਜਾਂਦੀਆਂ ਨੇ ਯਾਰ। ਇਹ ਸਬਜ਼ੀ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ, ਬਹੁਤ ਵਧੀਆ ਲੱਗਦੀ ਸਾਨੂੰ ਤਾਂ ਐਵੇਂ ਨਾ। ਤੁਹਾਨੂੰ ਜਿਹਦੇ ਲਈ ਮਟਰ ਨੂੰ ਮਟਰ ਵੀ ਪਾ ਲਓ, ਸਾਡੇ ਕੋਲ ਤਾਂ ਅੱਜ ਕੋਈ ਸਬਜ਼ੀ ਦਾ ਉਹ ਹੈ ਨਹੀਂ ਸੀਗਾ, ਲਈ ਨਹੀਂ ਹੋਈ ਸੀਗੀ, ਤਾਂ ਕਰਕੇ ਅਸੀਂ ਆਲੂ ਪਾ ਲਏ ਨਾ। ਕੁਛ ਵੀ ਪਾ ਸਕਦੇ ਆਂਗੇ, ਹਾਂ ਕੁਛ ਵੀ ਪਾ ਸਕਦੇ ਹਾਂ ਆਪਾਂ, ਉਸ ਤਰ੍ਹਾਂ ਹੀ ਵਧੀਆ ਲੱਗਦੀ ਹੈ।
ਹਾਂ, ਪੱਕਾ ਤਾਂ ਮਾਟਰਾ ਵੀ ਵਧੀਆ ਬਣੀ ਹੈ ਨਾ।
ਜੇ ਕੱਲੀ ਕਰਨੀ ਹੋਵੇ ਕੱਲੀ ਵੀ ਵਧੀਆ ਲੱਗੂਗੀ।
ਲੈ ਓਕੇ।
ਨਹੀਂ ਵੀ ਐ ਨਾ ਜਿਵੇਂ ਤੂੰ ਕੱਦੂ ਦੀ ਲਈ ਹੁੰਦੀ ਹੈ।
ਹੂੰ, ਮੈਂ ਇਹ ਸਵਾਦ ਲੱਗੀ, ਉਹ ਖਾ ਲਵਾਂਗੀ।
ਲਓ ਜੀ, ਹੁਣ ਅਸੀਂ ਕਰਦੇ ਆਪੋ ਆਪਣੇ ਕੌਲੀਆਂ ਅੱਡ।
ਇਹ ਪਤਾ ਨਹੀਂ ਕੀ ਆਦਤ ਹੈ।
ਥਾਲ 'ਚ ਨਹੀਂ ਅਸੀਂ ਖਾ ਸਕਦੇ, ਖਾਵਾਂਗੇ ਹੱਥ ਤੇ।
ਡੰਡਾ ਲੈ ਲੈ, ਕੜਾਕ ਦੇ ਮਾਰ, ਉਧਰ ਮਾਰ, ਉਧਰ ਮਾਰ।
ਚੱਕ।
ਦੇਖੀ ਪਾਪਾ ਜੀ, ਦੇਖ ਲਓ ਕਿਵੇਂ ਲਾਇਆ, ਲਾ ਤਾਂ ਦੇ ਵਿਚਾਲੇ।
ਨਹੀਂ ਨਾ ਨਾ ਪੁੱਤ, ਅੱਜ ਮੇਰੇ ਹੱਥਾਂ ਦੇ।
ਸਿਰ ਵਿਚਾਲੋਂ ਗੰਜਾ ਕਰਤਾ ਮੈਂ, ਸਾਰੇ ਵਾਲ ਪੱਟ ਗਈ।
ਤੇ ਗੰਜਾ ਹੀ ਸੀ, ਗੁੱਸੇ 'ਚ ਆ ਕੇ ਪੱਟ ਗਈ ਹੈ।
ਤੁਸੀਂ ਹਿਸਾਬ ਤੋਂ ਲੈਣਾ। ਮੂਰੇ ਮੂਰੇ ਮੂਰੇ।
ਆ ਗਈ, ਆ ਗਈ ਬਸ ਆਸਰਾ ਧਰਿਆ। ਲਓ ਜੀ, ਹੁਣ ਆਪਾਂ ਬਣਾਉਣੇ ਹੈਗੇ ਅਸਾਈਨਮੈਂਟਾਂ। ਕਈ ਦਿਨਾਂ ਦੀਆਂ ਆਈਆਂ ਪਈਆਂ ਸੀ, ਬਣਾਉਣ ਵਾਲੀਆਂ ਸੀਗੀਆਂ, ਟਾਈਮ ਹੀ ਨਹੀਂ ਲੱਗਿਆ। ਅੱਜ ਟਾਈਮ ਲੱਗਿਆ ਹੈਗਾ, ਹੁਣ ਬੈਠ ਕੇ ਬਣਾਉਣੇ ਹੈਗੇ।
ਹੁਣ ਅਸੀਂ ਦੁਬਾਰੇ ਪੜ੍ਹ ਦਿਆਂਗੇ।
ਤੇ ਦੁਬਾਰੇ ਪੜ੍ਹਾਈ ਸ਼ੁਰੂ ਕਰਤੀ, ਅਸਾਈਨਮੈਂਟਾਂ ਬਣਾਉਣੇ ਹੈਗੇ। ਤੇ ਸਾਨੂੰ ਰਿਸ਼ਤੇਦਾਰਾਂ ਦੀ ਵੇਟ ਸੀ, ਉਹ ਹਜੇ ਤੱਕ ਆਏ ਨਹੀਂ ਹੈਗੇ। ਅਸੀਂ ਆਖਿਆ ਚਲ ਓਨੇ ਟਾਈਮ 'ਚ ਆਪਾਂ ਜਿਹੜੀ ਇੱਕ ਅੱਧੀ ਬਣ ਜੇ ਨਾ, ਉਹ ਬਣਾ ਲੈਂਦੇ ਹੈਗੇ। ਲਿਖਾਈ ਤਾਂ ਪਰ ਮੇਰੀ ਵਧੀਆ ਨਹੀਂ ਹੈਗੀ,
ਦਿਖਾਉਣੀ ਆ ਮੈਂ।
ਲਿਖਾਈ ਮੇਰੀ ਵਧੀਆ ਨਹੀਂ ਹੈਗੀ ਜੀ। 3 ਦਿਨਾਂ ਦੇ ਵਿੱਚ ਵਿੱਚ ਤਿਆਰ ਕਰਨੇ ਨੇ। ਕਿੰਨੀਆਂ ਨੇ ਇਹ? 5, 4, 16।
16।
ਓ ਇੰਨੇ ਕਿੱਥੇ ਕਰ ਦਾਂਗੇ? ਤੇ
10 ਤੂੰ ਕਰਦੀ, 8 ਬਾਕੀ 8 6 ਮੈਂ ਕਰਦੀ।
6 ਤੂੰ ਕਰਨੀ, ਜਿਹਦੇ ਹੈਗੇ ਨੇ ਉਹ ਘੱਟ ਕਰੂਗਾ।
ਮੈਂ ਕੰਮ ਕਰੂ ਮੇਰੇ।
ਕੁਛ ਬੀਬੀ ਨੂੰ ਦੇ ਦਿੰਨੇ।
ਬੀਬੀ ਤੂੰ ਵੀ ਲੱਗ।
ਮੇਰੇ ਵਾਲੀ ਅੰਗਰੇਜ਼ੀ ਤਾਂ ਨਹੀਂ ਕਿਤੇ ਸਮਝੋ।
ਪੰਜਾਬੀ ਹੋਈ ਹੈ ਵੀ, ਮੈਨੂੰ ਤਾਂ ਇੱਥੇ ਦੀਂਦਾ ਬਹੁਤ ਘੱਟ ਹੈਗਾ, ਨਿਗਾਹ ਇੰਨੀ ਲੱਗਦੀ ਨਹੀਂ ਹੈਗੀ। ਅੰਦਰ ਬੈਠ ਕੇ ਤਾਂ ਦੀਂਦਾ ਨਹੀਂ ਹੈਗਾ, ਬਾਹਰ ਤਾਂ ਕਰ ਦੂੰਗੀ ਮੈਂ। ਪਹਿਲਾਂ ਸਾਰੀਆਂ ਮੈਂ ਹੀ ਕਰੀਆਂ ਸੀ ਨਾ।
ਹੋਰ ਗੱਪ।
ਹੋਰ ਜਦੋਂ ਉਹਨਾਂ ਦੇ ਵਿਆਹ 'ਚ ਗਈ ਸੀਗੀ, ਸਾਰੀਆਂ ਕਰਕੇ ਗਈ ਸੀ।
ਸਾਰਿਆਂ ਦਾ ਨਹੀਂ ਕਰੀਆਂ ਸੀ, ਅੱਧੀਆਂ ਕਰੀਆਂ ਸੀ।
ਹੋਰ
ਉਹ ਮੈਨੂੰ ਕੰਮ ਹੁੰਦਾ ਸੀ, ਮੇਰੇ ਪੇਪਰ ਚੱਲਦੇ ਸੀ। ਕੀ ਹੁੰਦਾ ਸੀ ਉਦੋਂ?
ਦੇਖ ਲੈ ਕੀ ਹੁੰਦਾ ਸੀਗਾ। ਡਬਲ ਸੀ ਕਰਨ ਵਾਲੀ, ਇੱਕ ਇੱਕ ਸਮੈਸਟਰ ਦੀਆਂ ਮੈਂ ਕਰੀਆਂ ਸੀਗੀਆਂ,
ਕੁਛ ਕੰਮ ਸੀ। ਹਾਂ, ਡਬਲ ਸੀ ਸੱਚ।
ਡਬਲ ਕਰਨ ਵਾਲੀਆਂ ਪਈਆਂ ਸੀਗੀਆਂ।
ਉਹ ਪਹਿਲਾਂ ਕਰੀਆਂ ਨਹੀਂ ਸੀ ਫਿਰ।
ਕਿਉਂਕਿ ਜੀ ਫਿਰ ਇਹ ਮੇਰੀ ਵੀਡੀਓ ਬਣਾਉਂਦੀ ਹੈਗੀ, ਤਾਂ ਕਰਕੇ ਹੁਣ ਮੈਨੂੰ ਕਰਨੀਆਂ ਪੈਣਗੀਆਂ ਨਾ। ਜੇ ਮੈਂ ਨਾ ਕੀਤੇ ਫਿਰ ਇਹਨੇ ਵੀਡੀਓ ਨਹੀਂ ਬਣਾਉਣੀ ਹੈਗੀ ਸਾਰਾ ਹੈ।
ਰਿਸ਼ਵਤ। ਰਿਸ਼ਵਤ ਦੇਣੀ ਪਊ।
ਹਾਂ, ਬਾਹਰ ਗਰਮੀ ਜ਼ਿਆਦਾ ਸੀਗੀ, ਮੈਂ ਅੰਦਰ ਬੈਠ ਗਈ, ਅੰਦਰ ਮੈਨੂੰ ਦੀਂਦਾ ਘੱਟ ਹੈਗਾ। ਅੱਜ ਮੈਨੂੰ ਕਿੰਨਾ ਟਾਈਮ ਲੱਗ ਜਾਂਦਾ ਨੇ ਵੀ ਅੱਖਰ ਦੇਖਣ ਨੂੰ।
ਮੈਨੂੰ ਲੱਗਦਾ ਮੈਂ ਆਪ ਹੀ ਬਣਾ ਲਾਂ, ਠੀਕ ਹੈ।
ਹਾਂ, ਮੈਨੂੰ ਲੱਗਦਾ ਗਾ, ਜਾਂ ਫਿਰ ਮੈਂ ਬਾਹਰ ਬੈਠ ਕੇ ਕਰ ਦੂੰਗੀ। ਉਦੋਂ ਮੈਂ ਬਾਹਰ ਬੈਠ ਕੇ ਕਰੀਆਂ ਸੀ ਸਾਰੀਆਂ, ਥੋੜੇ ਟਾਈਮ 'ਚ ਕਰਤੀਆਂ ਸੀ।
ਬਾਹਰ ਗਰਮੀ ਆ ਬਾਹਰ।
ਇੱਧਰ ਅੱਡੀ ਦੂਰ ਕੀ ਕਰਨ ਜਾਊ ਫਿਰ?
ਚੱਲ ਫਿਰ ਮੈਂ
ਹੋਰ
ਹੋਰ ਚੱਲ।
4:30 ਆਉਂਦੀ ਆ ਬਸ ਉਹ ਭੈਣੇ, ਹੁਣ 3:15, 3:15 ਤਾਂ ਇੱਧਰੋਂ ਆਉਂਦੀ ਆ, ਭੂਆ ਮੰਨਦੀ ਨਹੀਂ।
ਹਾਂ, ਉਹ ਉਦੋਂ ਆਪਾਂ ਚੜੀਆਂ ਸੀ ਉੱਥੋਂ, ਉਦੋਂ ਆਪਾਂ ਆਈਆਂ ਸੀ।
ਹਾਂ ਆਹੋ।
ਫੇਰ ਆਉਂ ਥੋੜੇ ਜਿਹੇ ਦਿਨਾਂ।
ਉੱਧਰ ਜਾਇਆ ਫਿਰ ਆਪਾਂ ਜਾ ਕੇ ਆਵਾਂਗੇ ਨਾ।
ਹੋਰ ਐ ਢੜੇ ਜੇ ਨਾਮ ਜਾ ਕੇ ਫੇਰ ਜਾਇਆ। ਹਾਂ ਹਾਂ।
ਕੋਈ ਆਪਣੇ ਆਏ ਸੀ ਭੂਆ ਜੀ ਅੱਜ, ਹੁਣ ਚਲੇ ਗਏ, ਹੁਣ ਦੂਜੇ ਘਰੇ ਗਏ ਨੇਗੇ ਸਾਰੇ ਰਿਸ਼ਤੇਦਾਰ, ਕਿਉਂਕਿ ਇੱਧਰ ਪਾਪਾ ਜੀ ਨੇ ਪਹਿਲਾਂ ਇਹਨਾਂ ਦਾ ਪਤਾ ਲੈਣ ਆਉਂਦੇ ਨੇ ਨਾ, ਫਿਰ ਬਾਅਦ ਚ ਉੱਧਰ ਜਾਂਦੇ ਨੇਗੇ। ਭੂਆ ਜੀ ਤਾਂ ਜਾਈ ਜਾਂਦੇ ਸੀ, ਮੈਂ ਉਹਨਾਂ ਨੂੰ ਕਹਿ ਕੇ ਭੇਜੇ ਵੀ ਗੁੱਸਾ ਹੋ ਜਾਂਦਾ ਹੈ ਨਾ। ਕਿਵੇਂ ਵੀ ਇਹ ਚਾਹੇ ਆਪਾਂ ਬੋਲ ਕੇ ਨਾ ਗਈ, ਫਿਰ ਵੀ ਮਨ ਜੇ ਐ ਹੁੰਦਾ ਵੀ ਇੱਕ ਘਰੋਂ ਆ ਕੇ ਮੁੜ ਕੇ ਸਾਡੇ ਨਹੀਂ ਆਏ ਹੈਗੇ, ਪਤਾ ਨਹੀਂ ਕੀ ਗੱਲ ਹੈਗੀ। ਤੇ ਹੁਣ ਆਪਾਂ ਉੱਧਰ ਭੇਜਤੇ ਜੀ।
ਸਾਡੇ ਮਾਸੀ ਜੀ ਵੀ ਆ ਗਏ।
ਮਾਸੀ ਜੀ ਵੀ ਆ ਗਈ, ਤੁਸੀਂ ਇਹਨਾਂ ਨੂੰ ਯਾਦ ਕਰਦੇ ਹੁੰਦੇ ਹੋਗੇ।
ਬਰਸੀ ਸੀ ਭਾਈ ਸਾਡੇ ਪਿੰਡ।
ਹਾਂ, ਇਹ ਬਰਸੀ ਤੇ ਗਏ ਹੋਏ ਸੀਗੇ, ਉੱਥੇ ਸਮਾਗਮ ਸੀ ਰੱਖੇ ਹੋਏ ਨਾ। ਭਾਈ ਤੈਨੂੰ ਲਿਆਵਾਂਗੇ ਚਾਰ ਦਿਨ ਇੱਥੇ, ਜਦੋਂ ਠੀਕ ਹੋ ਗਈ ਨਾ ਫਿਰ ਛੱਡ ਆਵਾਂਗੇ।
ਹਾਂ, ਤੇਰੀ ਸੇਵਾ ਕਰ ਲਾਂਗੇ। ਇੱਥੇ ਤਾਂ ਸਾਂਭੀ ਜਾਵੇਂਗੀ।
ਹਾਂ, ਲਓ ਜੀ, ਆਹ ਮਾਸੀ ਨੂੰਹ ਦਾ ਕਮੀਜ਼ ਹੈਗਾ, ਇਹ ਆਪਾਂ ਤਿਆਰ ਕਰਵਾਇਆ ਇਸ ਤਰ੍ਹਾਂ ਮਸ਼ੀਨ ਵਰਕ ਨਾਲ ਨਾ, ਤੇ ਇਹਦੀਆਂ ਬਾਹਾਂ ਤੇ ਵੀ ਕਢਾਈ ਹੈਗੀ। ਬਹੁਤ ਸੋਹਣਾ ਟਾਈ ਡਾਈ ਕਰਵਾ ਕੇ ਆਪਾਂ ਡਾਈ ਕਰਵਾਇਆ ਹੈ ਕੱਪੜਾ, ਜਾਣੀ ਕਿ ਆਪਾਂ ਨੂੰ ਸੇਮ ਕਲਰ ਮਿਲਦਾ ਨਹੀਂ ਸੀ ਨਾ। ਇਹ ਮਾਸੀ ਨੇ ਦੁਪੱਟਾ ਲੈ ਲਿਆ,
ਨਾ ਬੈ ਕੇ ਪੁੱਛ ਦੇ ਪੰਜੇ ਵਧੀਆ।
ਹੋਰ ਲਿਆ ਜਾਂਦਾਗਾ। ਠੀਕ ਹੈ ਕਲਰ ਕੋਈ ਨਾ ਤਾਂ ਨਾ ਲਾਈਟ ਹੀ ਹੈ, ਤੁਹਾਡੇ ਵਾਲੀ ਹੈ।
ਇਹ ਦੋ ਤਿੰਨ ਦਿਨ ਹੋ ਗਏ, ਮੈਂ ਚੱਕ ਕੇ ਲੈਂਦੀ ਲੈਂਦੀ ਰਹਿ ਗਈ।
ਲਓ ਜੀ,
ਉਹਨਾਂ ਕਿਤੇ।
ਆਹ ਤਾਂ ਸਾਰੇ ਦਿਨ ਚ ਮਸਾਂ ਭਰਦਾ ਹੈਗਾ। ਚਲੋ ਜੀ, ਹੁਣ ਤਾਂ ਆਪਣੀ ਮੱਝ ਖੜ ਗਈ ਸੀਗੀ ਵਿਚਾਰੀ, ਤੜਕੇ ਸਵੇਰੇ ਨਾ ਉਹਨੂੰ ਬੁਖਾਰ ਹੋ ਗਿਆ ਸੀਗਾ, ਦਵਾਈ ਦਵਾਤੀ, ਹੁਣ ਤਾਂ ਠੀਕ ਸੀਗੀ। ਹੁਣ ਧਾਰ ਆਪਾਂ ਕੱਢ ਲੈਂਦੀ। ਸਵੇਰ ਤਾਂ ਅੱਜ ਦੁੱਧ ਵੀ ਨਹੀਂ ਹੈਗਾ ਸੀ, ਨਾਲੇ ਰਿਸ਼ਤੇਦਾਰਾਂ ਨੇ ਆਉਣਾ ਸੀ, ਨਾਲੇ ਦੁੱਧ ਨਹੀਂ ਹੈਗਾ ਸੀ। ਬੜਾ ਔਖਾ ਡੰਗਾ ਲਾਇਆ, ਇੱਕ ਗਾਂ ਦੇ ਕਰਕੇ ਸਰ ਗਿਆ ਨਾ। ਗਾਂ ਇੱਕ ਜ਼ਰੂਰੀ ਹੈ ਹਰੇਕ ਨੂੰ ਰੱਖਣੀ, ਗਾਂ ਦੇ ਨਾਲ ਨਾ ਦੁੱਧ ਦਾ ਪਤਾ ਨਹੀਂ ਲੱਗਦਾ ਹੈਗਾ ਜੇ ਘਰ ਘਰੇ ਨਾ ਹੋਵੇ ਨਾ। ਚਲ ਗਾਂ ਦਾ ਦੁੱਧ ਤਾਂ ਹੁੰਦੀ ਹੈ, ਤਾਂ 12 ਮਹੀਨੇ 30 ਦਿਨ ਦੇਈ ਜਾਂਦੀਆਂ ਹੁੰਦੀਆਂ ਨੇਗੀਆਂ। ਹੁਣ ਆਪਾਂ ਭਾਂਡੇ ਸਾਫ਼ ਕਰਦੇ ਹਾਂ। ਇਹਦੇ ਵਿੱਚ ਭਾਪੇ ਦਾ ਦੁੱਧ ਧਰਿਆ ਸੀਗਾ ਤੇ ਖਿਚੜੀ ਵੀ ਤਿਆਰ ਹੈ, ਉਹਨਾਂ ਨੂੰ ਰੋਟੀ ਫੜਾ ਕੇ ਆਉਣਾ। ਹੁਣ ਆਪਾਂ ਰੋਟੀ ਨਹੀਂ ਹਜੇ ਸਾਡੇ ਪਾਪਾ ਜੀ ਖਾਣ ਲੱਗੇ ਹੈਗੇ, ਉਹਨਾਂ ਨੂੰ ਅਸੀਂ ਕਹਿੰਦੇ ਵੀ ਇੱਕ ਟਾਈਮ ਖਾ ਲਿਆ ਕਰੋ ਨਾ, ਖਾਂਦੇ ਨਹੀਂ ਹੈਗੇ, ਖਿਚੜੀ ਹੀ ਖਾਂਦੇ ਨੇਗੇ। ਦੋ ਟਾਈਮ ਖਿਚੜੀ ਖਾ ਲੈਂਦੇ ਨੇਗੇ ਤੇ ਇੱਕ ਟਾਈਮ ਜੂਸ ਪੀ ਲੈਂਦੇ ਨੇ। ਜੂਸ ਤੇ ਖਿਚੜੀ ਨਾਲ ਵੀ ਇਹਨਾਂ ਦਾ ਢਿੱਡ ਕਿੱਥੇ ਭਰਦਾ ਹੈਗਾ, ਅਸੀਂ ਬਹੁਤ ਵਾਰੀ ਕਿਹਾ ਹੈਗਾ ਵੀ ਖਾ ਲਿਆ ਕਰੋ। ਹੁਣ ਵਧਾ ਤਾ ਜੀ ਵੀ। ਚਲੋ ਜੀ, ਹੁਣ ਆਪਾਂ ਇਹਦੇ ਉੱਪਰ ਰੱਖਤਾ ਦੁੱਧ ਗਰਮ, ਓਨੇ ਟਾਈਮ 'ਚ ਆਪਾਂ ਪਾਪਾ ਜੀ ਨੂੰ ਖਿਚੜੀ ਤੇ ਦੁੱਧ ਜਿਹੜਾ ਕਰਿਆ ਹੋਇਆ ਹੈਗਾ, ਗਰਮ ਬਹੁਤ ਹੈ, ਛੋਟਾ ਕੋਲਾ ਦੇ ਆਉਂਦੇ ਹੈ,
ਠੰਡਾ ਕਰਨਾ ਪਊ। ਠੰਡਾ ਕਰਨਾ ਪਊ।
ਠੰਡਾ ਕਰਨਾ ਪਿਆ। ਫਿਰ ਹਵਾ ਜੀ ਕੱਢ ਕੇ ਲੈ ਜਾਣਾ ਨਾ, ਜੇ ਵਿੱਚ ਪਾਉਣਾ ਹੋ ਦੁੱਧ ਵਿੱਚ ਪਾ ਲੈਣਗੇ, ਪੱਤੀ ਪਾਈ ਹੋਈ ਥੋੜੀ ਜੀ, ਜੇ ਇਸ ਤਰ੍ਹਾਂ ਹੀ ਪੀਣਾ ਹੋਊ ਇਸ ਤਰ੍ਹਾਂ ਹੀ ਪੀ ਲੈਣਗੇ।
ਹੂੰ।
ਦੁਪਹਿਰੇ ਨਾ ਇੱਕ ਰੋਟੀ ਦੇਤੀ ਕੱਦੂ ਦੀ ਸਬਜ਼ੀ ਨਾਲ, ਮੈਨੂੰ ਕਹਿੰਦੇ ਅੱਧੀ ਰੋਟੀ ਦੇ ਜਾ, ਵੀ ਅੱਧੀ ਰੋਟੀ ਨਾਲ ਵੀ ਦੱਸ ਕੀ ਹੋ ਜਾਊਗਾ ਨਾ, ਵੀ ਐਂ ਕੀ ਹੁੰਦਾ, ਬਾਹਲਾ ਡਰਦੇ ਨੇ, ਆਖਣਗੇ ਨਾ ਬਸ ਇੰਨੀ ਕੁ ਰੋਟੀ ਖਾਊਂਗਾ ਜੀ। ਭੁੱਖ ਤਾਂ ਲੱਗਦੀ ਹੈ। ਹੁਣ ਇਹਨੂੰ ਧਰ ਲੈਨੇ ਭਾਂਡੇ ਥਾਲ ਦੇ ਵਿੱਚ।
ਨਾਲੇ ਤਾਂ ਆਪਾਂ ਮਾਸੀ ਨੂੰ ਦੁੱਧ ਫੜਾਉਣਾ ਹੈ, ਨਾਲੇ ਮਾਸੀ ਨੂੰ ਜਵਾਬ ਦੇਣਾ। ਹੋਇਆ ਕੋਈ ਹੀਲਾ?
ਜਵਾਬ ਕੀ, ਮੈਨੂੰ ਤਾਂ ਸੰਸਰ ਉਹਨਾਂ ਦੇ ਵੀ ਤੋਕੜਾ ਕਹਿੰਦੀ ਸਾਡੇ ਵੀ ਜੰਗੀ ਲੈਂਦਾ ਹੁਣ ਕੀ।
ਉਹ ਕਰਿਆਗਾ
ਉਧਰ ਵੀ ਤਾਂ ਮਾਰ
ਉਧਰਲੀ ਮਾਂ ਤੇ।
ਇਹਦੇ ਤਾਂ ਬਣਾਈ ਸੋਹਣੀ, ਇੱਥੇ ਇੱਕ ਪਤਾ ਨਹੀਂ ਉੱਥੇ ਵੀ ਕਾਲਾ ਹੋਰ ਲੱਗੀ ਹੋਈ ਹੈ, ਉਹ ਸਾਹਮਣੇ ਫਲੀਆਂ ਦੇ ਆਹ ਨਹੀਂ, ਫਲੀਆਂ ਵੀ ਲੱਗਦੀਆਂ ਆਹ ਦੋ
ਉੱਥੇ ਲੱਗੀ ਹੋਈ ਹੈ, ਉਹ ਉੱਥੇ ਲੱਗੀ ਹੋਈ ਹੈ। ਫਲੀ ਲੱਗ ਰਹੀ ਹੈਗੀ। ਇੱਕ ਆ ਸੀ।
ਲੱਭ ਗਿਆ, ਲੱਭ ਗਿਆ।
ਆਹ ਤਾਂ ਉਹ ਸੀ ਦੋ।
ਫਲੀਆਂ ਲੱਗ ਗਿਆ, ਚਾ ਚੜ ਗਿਆ।
ਹਾਂ, ਦੋ ਸੀਗੇ।
ਦੋ ਉਹ ਸੀ ਕਿੱਡੇ ਕਿੱਡੇ ਲੱਗ ਰਹੇ ਨੇ, ਉਹ ਆਪਾਂ ਦਿਸੀ ਨਹੀਂ ਨਾ।
ਹਾਂ ਹਾਂ, ਨਾ ਮੈਂ ਕੱਲ ਹੀ ਦੇ।
ਹੋਰ ਵੀ ਹੋਣਗੀਆਂ ਵਿੱਚ ਵਿੱਚ। ਹੁਣ ਤਾਂ 2-4 ਦਿਨਾਂ 'ਚ ਸਬਜ਼ੀ ਆਮ ਹੋ ਜੂਗੀ, ਵਾਧੂ ਹੈਗੀ। ਆਪਾਂ ਤਾਂ ਇਹੀ ਮੁੱਕਿਆ ਕਰਨੀ।
ਹਾਂ,
ਉਧਰੋਂ ਕੱਦੂ ਦੀ ਵੱਲ ਵਧੀਆ ਹੋਊਗੀ ਤੇ ਇਧਰੋਂ ਫਲੀਆਂ ਹਨਾ।
ਕੱਲ ਵੀ ਛੇਤੀ।
ਮੈਨੂੰ ਲੱਗਦਾ ਗਵਾਰਾ ਗਵੂਰਾ ਤਾਂ ਮਸਾਂ ਹੀ ਲੱਗੂਗਾ, ਭਿੰਡੀਆਂ।
ਕੁਮਾਰਾ ਵੀ ਨਹੀਂ, ਇਹ ਦੂਜਾ ਲੱਗਦਾ ਮੈਨੂੰ, ਨਿੱਕੀਆਂ ਨਿੱਕੀਆਂ ਵਾਲਾ।
ਠੀਕ ਹੈ, ਠੀਕ ਹੈ। ਹਾਂ, ਹੈਗਾ ਤਾਂ ਨਿੱਕਾ ਇਹ।
ਹਾਂ, ਇਹ ਚੱਲ ਇਹਦੇ
ਤੇ ਆਪਣੀ ਏਸੀ ਵਾਲੀ ਬਾਲਟੀ ਵੀ ਭਰ ਗਈ, ਇਹ ਵੀ ਆਪਾਂ ਵਿੱਚ ਪਾ ਰਹੇ ਹਾਂ।
ਇੱਧਰ ਦੀ ਪਾ ਦੇ।
ਇਹ ਪਾਈਪ ਪਾਉਣ ਵਾਲੀ ਆ ਨਾ।
ਮੈਂ ਤਾਂ ਇਹਦੇ ਉੱਪਰ ਕੀ ਕਰਿਆ, ਪੌੜੀ ਚੜ੍ਹ ਕੇ ਮੈਂ ਮੈਂ ਪਾਈਪ ਪਾ ਦਾਂ, ਇਹ ਤਾਂ ਪਾਈਪ ਲੈ ਗਈ ਦੱਬ ਕੇ ਉਹਨੂੰ,
ਹੋਰ ਕਿਹਨੂੰ?
ਉਹ ਉੱਪਰਲੇ ਨੂੰ।
ਅੱਛਾ,
ਹੋਰ ਉਹ ਤਾਂ ਹੇਠਾਂ ਲੈ ਗਈ। ਮੈਂ ਕਿਹਾ ਹੋਰ ਹੀ ਗਾਲਾਂ ਖਾਊਂ। ਮੈਂ ਤਾਂ ਗੱਦੇ ਨੇ ਪਾਈਪ ਕੱਢਤੀ, ਫਿਰ ਬਾਲਟੀ ਰੱਖੀ।
ਨਹੀਂ ਤੇ ਬੇਲਾਂ ਨਹੀਂ ਹਟਦੀਆਂ ਹੁਣ।
ਮੈਂ ਉਹ ਖੋਏ ਤਾਂ ਵੱਡਾ ਵੱਡਾ ਜਿਹਾ ਤਾਂ ਪੱਟ ਗਈ ਸੀਗੀ, ਬੜਾ ਵੱਡਾ ਹੋਇਆ ਪਿਆ ਸੀ ਉਧਰ।
ਹਾਂ, ਜਿਹੜਾ ਕੋਈ ਵੱਡਾ ਬੂਟਾ ਜਿਹਾ ਦੇਖੀ ਕੀ ਸੋਹਣੀਆਂ ਲੱਗਦੀਆਂ ਨੇ ਆਹ ਫੁੱਲਾਂ ਦੀਆਂ ਹਨਾ, ਉਹ ਤਾਂ ਚੱਕ ਲਿਆ ਹੁਣ ਤਾਂ।
ਹਾਂ, ਘਾਹ ਫੂਸ ਚ ਵੜਨਾ ਔਖਾ ਹੈਗਾ। ਹਾਂ, ਹੁਣ ਤਾਂ ਵਧੀਆ ਫਲ ਚੱਕਦਾ, ਹੁਣ ਤਾਂ ਦੇਖੀ ਸਹੀ ਦੀ ਲਹਾ ਦੂੰ, ਖਾਣੀਆਂ ਵੀ ਨਹੀਂ। ਖਾਣੇ ਤੂੰ ਲੈ ਜਾ ਕੇ, ਤੂੰ ਲੈ ਜਾ ਹੋਇਆ ਸੀ ਇਹਦਾ ਕੀ ਸੀਗਾ।
ਗੱਲ ਸਹੀ।
ਪਹਿਲਾਂ ਆਪਣੇ ਛੋਟੇ ਕਰੇਲੇ ਹਾਏ ਰੋਜ਼ ਬਣਦੇ ਸੀਗੇ, ਉਦੋਂ ਵੀ ਹਾਏ ਹਾਏ ਰੋਜ਼ ਬਣਦੇ ਆ।
ਹੋਰ ਬਾਲੇ ਸੀ ਰੋਜ਼ ਹੀ ਕਿ ਭਈ ਨੱਕ ਮੁੜ ਗਿਆ
ਜੀ ਅੱਕ ਗਿਆ ਸੀ।
ਹੁਣ ਜੀ ਕਰਦਾ ਵੀ ਖਾਈਏ।
ਕਰੇਲੇ ਨਾ ਖਾਇਆ ਕਰਨਾ। ਉਹ ਦੇਖ ਕਿੱਡੀ ਤਰ ਲੱਗ ਰਹੀ।
ਹਾਂ, ਉਹੀ ਤਾਂ ਮੈਂ ਤੈਨੂੰ ਕਹੀ ਜਾਨੀ ਉੱਥੇ ਹੈ।
ਇੱਕ ਹੋਰ ਵੀ ਉੱਥੇ ਵਿੱਚ ਜੀ।
ਹਾਂ,
ਹਾਂ,
ਖੀਰੇ ਕਿੱਥੇ ਨੇ?
ਇੱਥੇ ਵੀ
ਮਾੜੇ ਮੋਟੇ ਵੀ ਨਹੀਂ, ਕੁਛ ਵੀ ਨਹੀਂ ਹੋਇਆ।
ਖੀਰੇ ਦਾ ਨਾਮੋ ਨਿਸ਼ਾਨ ਵੀ ਨਹੀਂ ਰਿਹਾ।
ਨਾ ਖੀਰੇ ਦੀ ਬੇਲ ਹੀ ਨਹੀਂ ਹੋਈ।
ਮੈਂ ਤਾਂ ਉਧਰ ਹੀ ਨਹੀਂ ਧਿਆਨ ਦਿੱਤਾ, ਮੈਂ ਕਿਹਾ ਚੱਲ ਤਰ੍ਹਾਂ ਦਾ ਤਾਂ ਕੀ ਹੈ, ਮੈਂ ਕਿਹਾ ਖੀਰੇ ਹੋ ਗਏ। ਨਹੀਂ, ਉਧਰ
ਉਹ ਤਾਂ ਲੱਗਿਆਂ ਦਾ
ਜਿਹੜੀ ਚੀਜ਼
ਧਿਆਨ ਨਹੀਂ ਲੱਗਦਾ।
ਪਤਾ ਲੱਗਦਾ।
ਹੁਣ ਆਪਾਂ ਲਵਾਵਾਂਗੇ ਹੋਰ, ਦੇਖਦੇ
ਹੋਣੀ ਹੁੰਦੀ ਉਹ ਨਹੀਂ ਹੁੰਦੀ।
ਆਹ ਕਿਆਰੀ ਵੇਲੀ ਕਰਦੇ ਰਾਜ ਬਾਹਲੀ ਸੋਹਣੀ।
ਹਾਂ। ਗਰਮੀ ਬਹੁਤ ਜ਼ਿਆਦਾ ਹੋਈ ਪਈ ਐ, ਪਸ਼ੂਆਂ ਦਾ ਬੁਰਾ ਹਾਲ ਹੋਇਆ ਪਿਆ।
ਉਹ ਬੇਲਾਂ ਕੋਲੇ ਵੀ ਆਪਣੇ ਨਾ ਉਹ ਧਰਨ ਵਾਲੀਆਂ ਨੇ ਮੋੜੀਆਂ ਜਿਹੀਆਂ ਦੋ ਤੇ ਤਾਂ
ਧਰਤੇ ਉਹ ਤਾਂ ਵਧੀਆ ਉਧਰ ਨੂੰ ਚੱਲ ਪਈ ਕੰਧ ਬੰਨੀ ਨੂੰ।
ਉਹ ਤਾਂ ਵਧੀਆ ਹੋ ਗਈਆਂ ਹਨਾ। ਹਾਂ,
ਤੇ ਹੁਣ ਮੈਂ ਮੱਝਾਂ ਬੰਨ੍ਹ ਕੇ ਆਈ ਆ।
ਹਰੇ ਜਿਹੇ ਲੱਗਣਗੇ ਉਹ ਧਾਰਨ ਵਾਲੇ, ਇਹ ਜੇ ਆਪਣੇ ਪਾਰਸੀ।
ਹਾਂ, ਦੂਸਰੇ ਉਹ ਲੱਗਣਗੇ ਪੇਠਾ ਕੱਦੂ।
ਹਾਂ,
ਪੇਠਾ ਕੱਦੂ ਬਹੁਤ ਸਵਾਦ ਬਣਦੇ ਨੇਗੇ।
ਪਰ ਵੀ ਉਹੀ ਸੀ।
ਹਾਂ, ਮੋਟਰ ਚੱਲੀ ਜਾਂਦੀ ਹੈ,
ਮੋਟਰ ਤਾਂ ਚੱਲਦੀ ਆ, ਇਧਰੋਂ ਪਾਣੀ ਘਟਾਇਆ ਆ, ਉਧਰ ਚੱਲਦਾ ਵੱਡੀ ਟੈਂਕੀ ਚ ਤਾਂ ਇਹ ਭਰ ਗਈ ਸੀ ਨਾ।
ਪਾਣੀ ਘੱਟ ਦਿੰਦੀ। ਚਲੋ ਜੀ, ਹੁਣ ਮੈਂ ਮੱਝਾਂ ਬੰਨ੍ਹ ਕੇ ਆਉਣੀ ਹੈਗੀ, ਤੂੜੀ ਤਾੜੀ ਪਾ ਕੇ ਆਉਣੀ ਆ ਨਾ। ਆ ਇੱਕ ਟੈਂਕੀ ਇਹਦੇ ਵਿੱਚ ਪੈ ਗਈ ਲੈ, ਹਜੇ ਤੱਕ ਇਹਨੂੰ ਪਤਾ ਵੀ ਨਹੀਂ ਲੱਗਿਆ ਹੈਗਾ। ਤਿੰਨ ਚਾਰ ਟੈਂਕੀਆਂ ਪੈ ਜਾਂਦੀਆਂ ਨੇ। ਕੱਲ ਅਸੀਂ ਇਹਦੇ ਵਿੱਚ ਬੋਤਲ 'ਚ ਪਾ ਕੇ ਨਾ ਰੱਖਿਆ ਪਾਣੀ, ਸਾਡਾ ਸਾਰਾ ਕੈਂਪਰ ਲੈ ਗਈ ਪਾ ਕੇ। ਹੁਣ ਅਸੀਂ ਹਾਰ ਕੇ ਪਹਿਲੀ ਭਰਨ ਲੱਗ ਗਏ ਵੀ ਸਾਡਾ ਕੈਂਪਰ ਲੈ ਜਾਣਗੇ ਨਾ। ਸਾਰਾ ਦਿਨ ਇਹ 'ਚ ਬਰਫ਼ ਪਾਈ ਜਾਂਦੇ ਰਹਿੰਦੇ, ਉਹਨਾਂ ਨੂੰ ਤਾਂ ਚਲਾਉਣਾ ਹੀ ਹੁੰਦਾ ਹੈਗਾ, ਫੇਰ ਪਾ ਦਾਂਗੇ। ਤੇ ਹੁਣ ਆਪਾਂ ਦੁੱਧ ਰੱਖ ਲਿਆ ਹੈ। ਹਾਂ, ਫੜਾਇਆ ਹੀ ਸੀ, ਕਹਿੰਦੇ ਘੱਟ ਕਰਦੇ ਭਾਈ। ਫਿਰ ਮੈਂ ਹੋਰ ਭਾਂਡੇ ਕੱਢੇ।
ਬੀਬੀ, ਜੇ ਦੁੱਧ ਕੋਲੇ ਖੜ ਜੇ, ਮੈਂ ਮੱਝਾਂ ਬੰਨਿਆ ਤੂੜੀ ਪਾਇਆ। ਚਲੋ ਜੀ, ਹੁਣ ਮੈਂ ਜਾਨੀ ਹਾਂ ਬਾਹਰਲੇ ਘਰੇ। ਮੇਰਾ ਹਜੇ ਥੋੜਾ ਜਿਹਾ ਕੰਮ ਰਹਿੰਦਾ ਸੀ ਨਾ, ਧਾਰਾਂ ਤਾਂ ਕੱਢ ਲਈਆਂ ਸੀਗੀਆਂ। ਮਿਲਦੇ ਆ ਫਿਰ ਆਪਾਂ ਕਿਸੇ ਹੋਰ ਬਲੌਗ ਦੇ ਨਾਲ। ਉਮੀਦ ਹੈ ਮੇਰਾ ਬਲੌਗ ਤੁਹਾਨੂੰ ਜ਼ਰੂਰ ਪਸੰਦ ਆਇਆ ਹੋਊਗਾ ਤੇ ਵੀਡੀਓ ਨੂੰ ਪਲੀਜ਼ ਪੂਰੀ ਦੇਖ ਲਿਆ ਕਰੋ, ਸਕਿੱਪ ਨਾ ਕਰਿਆ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਨ ਵਾਲੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਫਿਰ ਆਪਾਂ ਕਿਸੇ ਹੋਰ ਬਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।